ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜਿਹੜੀ ਕਿ ਤੁਸੀਂ ਮਹਿੰਗੀਆਂ ਮਹਿੰਗੀਆਂ ਬਾਹਰ ਜਾ ਕੇ ਹਨਾ ਚੀਜ਼ਾਂ ਖਾਂਦੇ ਹੋ, ਉਹ ਘਰ ਵਿੱਚ। ਉਹਦੇ ਵਾਸਤੇ ਆਪਾਂ ਨੇ ਲੈਤਾ ਹੈਗਾ ਕਣਕ ਦਾ ਆਟਾ ਤੇ ਥੋੜੀ ਜਿਹੀ ਆਪਾਂ ਨੇ ਸੂਜੀ ਤੇ 2 ਸਪੂਨ ਆਪਾਂ ਨੇ ਲੈਤੇ ਨੇ ਮੈਦੇ ਦੇ। ਹੁਣ ਆਪਾਂ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਥੋੜਾ ਜਿਹਾ ਆਪਾਂ ਨੂਣ ਪਾ ਲਾਂਗੇ, ਨਮਕ ਟੇਸਟ ਅਨੁਸਾਰ ਪਾ ਸਕਦੇ ਹਾਂ, ਤੇ ਥੋੜਾ ਜਿਹਾ ਆਪਾਂ ਜੀਰਾ ਨਾ ਕ੍ਰਸ਼ ਕਰਕੇ ਹੱਥਾਂ ਦੇ ਉੱਪਰ ਇਹਨੂੰ ਵੀ ਐਡ ਕਰ ਲਾਂਗੇ। ਤੇ ਹੁਣ ਆਪਾਂ ਥੋੜੀ ਜਿਹੀ ਇਹਦੇ ਵਿੱਚ ਮੋਨ ਪਾਵਾਂਗੇ ਹੈ ਨਾ। ਇਹਦੇ ਨਾਲ ਨਾ ਜਿਹੜੀ ਇਹ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਤਾਂ ਕਰੰਚੀ ਬਣਦੀ ਹੈ। ਤਾਂ ਇਸ ਤਰੀਕੇ ਨਾਲ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਲੈਣਾ। ਤੇ ਫਿਰ ਮੈਂ ਤੁਹਾਨੂੰ ਦੱਸੂੰਗੀ ਨਾ ਮੋਨ ਦਾ, ਜਦੋਂ ਇਸ ਤਰੀਕੇ ਨਾਲ ਨਾ ਇਹ ਮੁੱਠੀ ਬਣ ਜੇ, ਫਿਰ ਸਮਝੋ ਵੀ ਤੁਹਾਡਾ ਆਟਾ ਬਿਲਕੁਲ ਪਰਫੈਕਟ ਹੈ। ਹੁਣ ਆਪਾਂ ਇਹਨੂੰ ਥੋੜਾ ਥੋੜਾ ਪਾਣੀ ਪਾ ਕੇ ਨਾ ਸਖਤ ਤੇ ਨਾ ਨਰਮ, ਠੀਕ ਜਿਹਾ ਆਟਾ ਗੁੰਨ ਲਾਂਗੇ, ਜਿੱਦਾਂ ਕਿ ਆਪਣੀ ਰੋਟੀ ਵਾਲਾ ਆਟਾ ਹੁੰਦਾ ਉਸੇ ਤਰੀਕੇ ਦਾ। ਹੁਣ ਆਪਾਂ ਇਹਦੀ ਫਿਲਿੰਗ ਲੈਂਦੇ ਹਾਂ। ਉਹਦੇ ਵਾਸਤੇ ਆਪਾਂ ਨੇ ਪਿਆਜ਼, ਹਰੀ ਮਿਰਚ, ਧਨੀਆ ਤੇ ਆਲੂ ਲੈਤੇ ਨੇ। ਇਹਨਾਂ ਨੂੰ ਮੈਂ ਉਬਾਲ ਲਿਆ ਸੀ ਤੇ ਹੁਣ ਆਪਾਂ ਕੱਦੂਕਸ਼ ਨਾਲ ਮੈਸ਼ ਕਰ ਲਾਂਗੇ। ਤੁਸੀਂ ਕਿਸੇ ਵੀ ਮੈਸ਼ਰ ਨਾਲ ਨਾ ਕਰ ਸਕਦੇ ਹੋ ਤੇ ਮੈਂ ਕੱਦੂਕਸ਼ ਨਾਲ ਕਰ ਰਹੀ ਹਾਂ। ਚੰਗੇ ਤਰੀਕੇ ਨਾਲ ਇਹਨੂੰ ਮੈਸ਼ ਕਰ ਲੈਣਾ। ਹੁਣ ਆਪਣੇ ਆਲੂ ਸਾਰੇ ਹੋ ਚੁੱਕੇ ਨੇ। ਹੁਣ ਜਿੰਨਾ ਵੀ ਸਮਾਨ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਤੁਸੀਂ ਇਹਦੇ ਵਿੱਚ ਪਨੀਰ, ਚੀਜ਼ ਇਹ ਵੀ ਐਡ ਕਰ ਸਕਦੇ ਹੋ, ਪਰ ਮੈਂ ਅੱਜ ਬਿਨਾਂ ਪਨੀਰ ਚੀਜ਼ ਤੋਂ ਬਣਾਉਂਗੀ। ਤੇ ਇਹ ਆਪਣਾ ਸੌਰੀ ਚੀਜ਼ ਥੋੜੀ ਜਿਹੀ, ਪਨੀਰ ਥੋੜਾ ਜਿਹਾ ਪਿਆ ਸੀਗਾ, ਮੈਂ ਭੁੱਲ ਗਈ ਸੀ, ਤੇ ਉਹ ਵੀ ਮੈਂ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਹਰਾ ਧਨੀਆ ਥੋੜਾ ਜਿਹਾ ਹੋਰ ਕਟਿੰਗ ਕਰਕੇ ਪਾ ਲਾਂਗੇ, ਕਿਉਂਕਿ ਫਲੇਵਰ ਹੈ ਨਾ ਜਿੰਨੇ ਪਾ ਲਓ ਉਨੇ ਥੋੜੇ ਹੁੰਦੇ ਨੇ। ਘਰ ਦੀਆਂ ਹੈਲਦੀ ਚੀਜ਼ਾਂ ਬਣੀਆਂ ਹੋਈਆਂ ਬਹੁਤ ਟੇਸਟੀ ਲੱਗਦੀਆਂ ਨੇ। ਹੁਣ ਆਪਾਂ ਨਮਕ ਇਹਦੇ ਵਿੱਚ ਐਡ ਕਰ ਦਾਂਗੇ ਥੋੜਾ ਜਿਹਾ। ਪਹਿਲਾਂ ਆਪਾਂ ਆਟੇ 'ਚ ਵੀ ਪਾਇਆ, ਧਿਆਨ ਨਾਲ ਪਾਉਣਾ ਥੋੜਾ ਜਿਹਾ। ਹੁਣ ਲਾਲ ਮਿਰਚ ਪਾਊਡਰ ਪਾ ਲਾਂਗੇ ਆਪਾਂ, ਹਰੀ ਪਾਈ ਹੈ, ਥੋੜੀ ਜਿਹੀ ਲਾਲ ਮਿਰਚ ਪਾਊਡਰ, ਥੋੜਾ ਜਿਹਾ ਚਾਟ ਮਸਾਲਾ ਤੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਹੁਣ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰ ਲੈਣਾ। ਜਿੰਨੀ ਵੀ ਫੀਲਿੰਗ ਹੈ, ਦੇਖੋ ਮੈਂ ਪਹਿਲਾਂ ਵੀ ਕਿਹਾ, ਇਹਦੇ ਵਿੱਚ ਤੁਸੀਂ ਚੀਜ਼ ਵੀ ਐਡ ਕਰ ਸਕਦੇ ਹੋ, ਪਨੀਰ ਵੀ ਐਡ ਕਰ ਸਕਦੇ ਹੋ, ਸ਼ਿਮਲਾ ਮਿਰਚ ਵੀ ਪਾ ਸਕਦੇ ਹੋ ਨਾ। ਤੇ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਹੱਥਾਂ ਨਾਲ ਮਿਕਸ ਕਰ ਲਾਂਗੇ। ਤੇ ਜਿਹੜਾ ਆਪਣਾ ਆਟਾ ਹੈ ਉਹ ਤੁਹਾਨੂੰ ਦਿਖਾਉਂਦੇ ਆ, ਬਿਲਕੁਲ ਪਰਫੈਕਟ ਇਸ ਤਰੀਕੇ ਨਾਲ ਡੋ ਹੋ ਗਿਆ, ਕਿਉਂਕਿ ਥੋੜਾ ਟਾਈਮ ਆਪਣੇ ਸੈੱਟ ਕਰਨ ਲਈ ਰੱਖਤਾ ਸੀ। ਹੁਣ ਆਪਾਂ ਇੱਕ ਵਾਰੀ ਫੇਰ ਇਹਨੂੰ ਮਸਲ ਜੇ ਲਵਾਂਗੇ। ਤੇ ਹੁਣ ਆਪਾਂ ਇਹਦੇ ਕਰਾਂਗੇ ਛੋਟੇ ਛੋਟੇ ਪੇੜੇ। ਤੇ ਉਧਰ ਆਪਣੇ ਤੇਲ ਗਰਮ ਹੋਣ ਲਈ ਰੱਖਤਾ। ਇਹ ਸਰੋਂ ਦਾ ਤੇਲ ਆਪਣਾ, ਤੁਸੀਂ ਕਿਸੇ ਵੀ ਆਇਲ ਘਿਓ ਦੇ ਵਿੱਚ ਬਣਾ ਸਕਦੇ ਹੋ। ਤੇ ਆਪਾਂ ਇਸ ਤਰੀਕੇ ਨਾਲ ਛੋਟੇ ਛੋਟੇ ਪੇੜੇ ਨਾ ਬਣਾ ਲਾਂਗੇ। ਤੁਸੀਂ ਨਾ ਇੱਕ ਵਾਰੀ ਇਸ ਰੈਸਪੀ ਨੂੰ ਮੇਰੇ ਤਰੀਕੇ ਨਾਲ ਬਣਾ ਲਿਆ ਤਾਂ ਤੁਸੀਂ ਮਾਰਕੀਟ ਦੇ ਵਿੱਚੋਂ ਕਦੇ ਵੀ ਨਹੀਂ ਬਣਾਓਗੇ, ਲੈ ਕੇ ਆਉਂਗੇ, ਮਤਲਬ ਕਿ ਬਹੁਤ ਟੇਸਟੀ ਬਣਦੀ ਹੈ ਇਹ ਤੇ ਈਜੀ ਉਸ ਤੋਂ ਵੀ ਜ਼ਿਆਦਾ ਹੈਗੀ। ਹੁਣ ਆਪਾਂ ਰੋਟੀ ਵਾਂਗੂ ਨਾ ਇਹਨੂੰ ਵੇਲ ਲੈਣਾ ਤੇ ਬਿਲਕੁਲ ਪਰਫੈਕਟ ਤੁਸੀਂ ਜਿਸ ਤਰੀਕੇ ਨਾਲ ਮੈਂ ਦੱਸ ਰਹੀ ਹਾਂ ਕਰੋਗੇ ਤਾਂ ਬਿਲਕੁਲ ਪਰਫੈਕਟ ਬਣੇਗੀ ਤੁਹਾਡੀ, ਤੇ ਬੱਚੇ ਤੁਹਾਡੇ ਹਰ ਵਾਰੀ ਇਹੀ ਡਿਮਾਂਡ ਕਰਨਗੇ ਕਿ ਸਕੂਲ ਨੂੰ ਵੀ ਘਰੇ ਵੀ ਸਾਨੂੰ ਬਣਾ ਕੇ ਦਿਓ। ਤੇ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਵੇਲ ਕੇ ਇਹਦੇ ਉੱਪਰ ਘਿਓ ਲਗਾ ਲਾਂਗੇ, ਦੇਸੀ ਘਿਓ, ਜੋ ਵੀ ਘਿਓ ਤੁਸੀਂ ਲਗਾਉਣਾ ਚਾਹੁੰਦੇ ਹੋ ਉਹ ਲਗਾ ਕੇ ਇਹਨੂੰ ਸਾਰੀਆਂ ਸਾਈਡਾਂ ਤੋਂ ਆਪਾਂ ਕਰ ਦਾਂਗੇ ਫੋਲਡ। ਪਹਿਲਾਂ ਆਪਾਂ ਇੱਕ ਸਾਈਡ ਤੋਂ ਫੋਲਡ ਕਰਾਂਗੇ, ਫਿਰ ਦੂਸਰੀ ਸਾਈਡ ਤੋਂ। ਆਪਾਂ ਇਹਦੇ ਨਾਲ ਲੇਅਰਾਂ ਬਣਾਵਾਂਗੇ। ਤੇ ਆਪਣੇ ਚੈਨਲ ਦਾ ਨਾਮ Maa ka pyar aur vlogs ਹੈ। ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰਨਾ। ਇਦਾਂ ਦੀਆਂ ਹੋਰ ਬਹੁਤ ਹੀ ਸੋਹਣੀਆਂ ਸੋਹਣੀਆਂ ਹੈਲਦੀ ਡਿਸ਼ਾਂ ਤੁਹਾਨੂੰ ਆਪਣੇ ਚੈਨਲ ਤੇ ਮਿਲਣਗੀਆਂ।
ਤੇ ਆਪਾਂ ਨੇ ਦੇਖੋ ਇਸ ਤਰੀਕੇ ਨਾਲ ਫੋਲਡ ਕਰ ਲਿਆ। ਮੈਂ ਬਹੁਤ ਹੀ ਈਜੀ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਦੱਸਦੀ ਹਾਂ, ਜਿੱਦਾਂ ਕਿ ਘਰ ਵਿੱਚ ਬਣਾਓ ਤਾਂ ਬਹੁਤ ਈਜੀ ਬਣ ਜੇ। ਤੇ ਹੁਣ ਆਪਾਂ ਇਹਨੂੰ ਦੁਬਾਰਾ ਤੋਂ ਬੇਲ ਲਾਂਗੇ। ਜਿੰਨੇ ਆਪਾਂ ਨੇ ਫੋਲਡ ਕੀਤੇ ਨੇ, ਓਨੀ ਇਹਦੀਆਂ ਲੇਅਰਾਂ ਬਣਨਗੀਆਂ, ਜਿੱਦਾਂ ਕਿ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਣਾ, ਬਿਲਕੁਲ ਪਰਫੈਕਟ ਬਣੇਗੀ। ਤੇ ਆਇਲ ਹੈ ਜਿਹੜਾ ਉਹ ਜ਼ਿਆਦਾ ਹਾਈ ਫਲੇਮ ਤੇ ਨਹੀਂ ਮਤਲਬ ਕਿ ਗਰਮ ਹੋਣਾ ਚਾਹੀਦਾ, ਹਲਕਾ ਹੋਣਾ ਚਾਹੀਦਾ। ਹੁਣ ਜਿਹੜੀ ਫੀਲਿੰਗ ਆਪਾਂ ਉਹਨੂੰ ਲੈ ਕੇ ਇਹਦੇ ਵਿੱਚ ਇੱਕ ਸਾਈਡ ਤੇ ਫੀਲਿੰਗ ਕਰ ਲਾਂਗੇ। ਫੀਲਿੰਗ ਥੋੜ੍ਹੀ ਜਿਹੀ ਵਧੀਆ ਕਰਿਓ, ਕਿਉਂਕਿ ਜਿਹੜੀ ਆਪਾਂ ਮਾਰਕੀਟ ਦੇ ਵਿੱਚ ਲੈ ਕੇ ਆਉਂਦੇ ਉਹਦੇ 'ਤੇ ਨਾ ਫੀਲਿੰਗ ਥੋੜ੍ਹੀ ਜਿਹੀ ਘੱਟ ਹੁੰਦੀ ਹੈ। ਤੁਸੀਂ ਸ਼ੇਪ ਕੋਈ ਵੀ ਦੇ ਸਕਦੇ ਹੋ। ਮੈਂ ਥੋੜ੍ਹੀ ਜਿਹੀ ਨਾ ਅੱਜ ਲੰਬੇ ਜਿਹੇ ਤਰੀਕੇ ਨਾਲ, ਜਿੱਦਾਂ ਕਿ ਆਪਾਂ ਗੁਜੀਆ ਬਣਾਉਂਦੇ ਹਾਂ, ਉੱਦਾਂ ਦੀ ਸ਼ੇਪ ਦਿੱਤੀ ਹੈ। ਹੁਣ ਆਪਾਂ ਫਰਾਈ ਹੋਣ ਲਈ ਪਾ ਦਾਂਗੇ। ਦੇਖੋ, ਮੇਰਾ ਤੇਲ ਮੀਡੀਅਮ ਫਲੇਮ ਤੇ ਗਰਮ ਹੈ, ਹਾਈ ਨਹੀਂ, ਕਿਉਂਕਿ ਹਾਈ ਫਲੇਮ ਕਰਾਂਗੇ ਤਾਂ ਉੱਪਰੋਂ ਜਲ ਜਾਏਗਾ ਤੇ ਵਿੱਚੋਂ ਕੱਚਾ ਰਹਿ ਜਾਏਗਾ, ਫਿਰ ਉਹਦਾ ਟੇਸਟ ਨਹੀਂ ਆਉਂਦਾ ਹੈਗਾ। ਤਾਂ ਹਾਂਜੀ, ਦੇਖੋ ਆਪਣੀ ਸਿਸਟਰ ਨੂੰ, ਭੈਣ ਨੂੰ ਤੇ ਆਂਟੀ ਨੂੰ, ਜੋ ਵੀ ਤੁਹਾਡੀ ਹੈ ਨਾ ਮੇਰੇ ਰਿਸ਼ਤੇ ਦੇ ਵਿੱਚ ਤੁਹਾਨੂੰ ਲੱਗਦਾ, ਤਾਂ ਪਲੀਜ਼ ਸਪੋਰਟ ਕਰਨਾ, ਕਿਉਂਕਿ ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਆਪਾਂ ਇਸੇ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੂੰ ਮਤਲਬ ਕਿ ਫੋਲਡ ਕਰ ਲਾਂਗੇ। ਤੇ ਹੁਣ ਆਪਾਂ ਕਿਸੇ ਵੀ ਨਾ ਸਪੂਨ ਦੇ ਨਾਲ, ਫੋਕ ਦੇ ਨਾਲ ਆਪਾਂ ਇਹਦੇ ਤੇ ਡਿਜ਼ਾਈਨ ਵੀ ਪਾ ਸਕਦੇ ਹਾਂ। ਇਸ ਤਰੀਕੇ ਨਾਲ ਸਾਰੇ ਤੇ ਡਿਜ਼ਾਈਨ ਪਾ ਕੇ ਤੁਸੀਂ ਪਹਿਲਾਂ ਨਾ ਅਲੱਗ ਤੋਂ ਬਣਾ ਕੇ ਰੱਖ ਲਓ ਫਿਰ ਵੀ, ਕਿਉਂਕਿ ਜਲਦੀ ਜਲਦੀ ਬਣਾਉਣਾ ਵੀ ਮੁਸ਼ਕਿਲ ਹੋ ਜਾਂਦਾ। ਤੇ ਹੁਣ ਆਪਾਂ ਇਹਨੂੰ ਫਰਾਈ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਆਪਣੀ ਆਲੂ ਪੈਟੀ ਬਣ ਕੇ ਰੈਡੀ ਹੈ। ਤੁਹਾਨੂੰ ਇਹਦੀਆਂ ਲੇਅਰ ਦਿਖਾਉਣੀ ਆ ਮੈਂ, ਬਹੁਤ ਹੀ ਵਧੀਆ ਬਣਦੀ ਆ। ਦੇਖੋ, ਬਿਲਕੁਲ ਪਰਫੈਕਟ ਜਿਹੜੀਆਂ ਲੇਅਰਸ ਨੇਗੀਆਂ ਹਨਾ, ਕਰੰਚੀ ਇੰਨਾ ਜ਼ਿਆਦਾ ਬਣੂਗਾ ਇਹ, ਜਿੱਦਾਂ ਕਿ ਮਾਰਕੀਟ ਦੇ ਵਿੱਚੋਂ ਤੁਸੀਂ ਆਲੂ ਪੈਟੀ ਖਰੀਦਦੇ ਹੋ। ਦੇਖੋ, ਉਹਦੇ ਵਿੱਚ ਨਾ ਸਿਰਫ ਕੱਲਾ ਮੈਦਾ ਮੈਦਾ ਜੀ ਹੁੰਦਾ ਹੈਗਾ, ਇੱਦਾਂ ਨਹੀਂ ਤੁਸੀਂ।